ਹੈਲੋ ਗਾਇਸ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਦੇ ਵਿੱਚ। ਲੈ ਕੇ ਆਏ ਜੀ ਇੱਕ ਨਵਾਂ ਬਲੌਗ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤ ਰੱਖਣ। ਇੱਥੇ ਜੀ ਫਤਿਹ ਨੂੰ ਅੱਜ ਛੁੱਟੀ ਸੀ ਕਿਉਂਕਿ ਉਹਦੇ ਐਗਜ਼ਾਮ ਸ਼ੁਰੂ ਨੇ। ਇੱਥੇ ਫਤਿਹ ਯਾਰ ਉਹਦੇ ਦਾਦੂ ਲੱਗੇ ਸੀ ਪਾਣੀ ਪਿਲਾਉਣ, ਕਿਉਂਕਿ ਜੀ ਹੁਣ ਕਈ ਵਾਰੀ ਇਹ ਹੋ ਜਾਂਦਾ ਵੀ ਨਲਾਉਣ ਦਾ ਇਹਨਾਂ ਦਾ ਕੰਮ ਮਿਸ ਹੋ ਜਾਂਦਾ, ਕਿਉਂਕਿ ਹੁਣ ਨਾ ਥੋੜ੍ਹਾ ਮੌਸਮ ਵੀ ਚੇਂਜ ਹੋ ਗਿਆ ਕੁਛ। ਅੱਜ ਤਾਂ ਸੁਬਾਹ ਆਪਣੇ ਮੀਂਹ ਪਿਆ ਸੀ ਹਲਕਾ ਜਿਹਾ, ਕਿਉਂਕਿ ਜੀ ਸੁਬਾਹ ਸੁਬਾਹ ਹੀ ਮੀਂਹ ਪਿਆ ਸੀਗਾ। ਉਸ ਤੋਂ ਬਾਅਦ ਬੱਦਲਵਾਈ ਤਾਂ ਕਾਫੀ ਰਹੀ ਆ। ਫਿਰ ਇਹ ਸੀ ਸਾਨੂੰ ਇਹ ਹੋ ਜਾਂਦਾ ਵੀ ਜਿਵੇਂ ਤਾਂ ਮੀਂਹ ਪੈਂਦਾ, ਮੀਂਹ ਪੈਂਦਾ 'ਚ ਘੱਟ ਬੰਨ੍ਹਦੇ ਹਾਂ ਜੀ ਬਾਹਰ, ਕਿਉਂਕਿ ਜਿਹੜਾ ਮਤਲਬ ਬੈੜੀਆਂ ਵਾਲਾ ਹਿਸਾਬ ਕਿਤਾਬ ਜਾਂ ਉਹਨਾਂ ਦਾ ਇਹ ਹੋ ਜਾਂਦਾ ਵੀ ਥੋੜ੍ਹਾ ਜਿਹਾ ਗਰਮ ਸਰਦ ਜਿਹਾ ਵੱਧ ਰਹਿੰਦਾ ਏ। ਉਹਨਾਂ ਨੂੰ ਅਸੀਂ ਮੀਂਹ 'ਚ ਕਦੇ ਨਹੀਂ ਬੰਨਿਆ ਹੈਗਾ। ਚਲੋ ਮੱਝਾਂ ਦਾ ਤਾਂ ਜੀ ਚੱਲ ਜਾਂਦਾ ਹੁੰਦਾ ਹੈ ਨਾ, ਵੀ ਜੇ ਮੀਂਹ ਮੂੰਹ 'ਚ ਬੰਨੀਆਂ ਵੀ ਗਈਆਂ ਤਾਂ। ਕੁਛ ਇਹ ਆ ਵੀ ਸ਼ੁਰੂ ਤੋਂ ਆਦਤ ਨਹੀਂ ਬਣੀ ਹੈਗੀ, ਬਸ ਇਸੇ ਕਰਕੇ ਹੋ ਗਿਆ ਸੀ। ਆਪਾਂ ਸਵੇਰ ਤੋਂ ਬਾਅਦ ਮਿਲੇ ਹਾਂ ਸਿੱਧਾ ਹੀ ਸ਼ਾਮ ਨੂੰ ਜੀ। ਇੱਥੇ ਲੱਗੇ ਸੀ ਸ਼ਾਮ ਦੀ ਰੋਟੀ ਬਣਾਉਣ। ਦਾਲ ਅੱਜ ਤਾਂ ਚੁੱਲ੍ਹੇ 'ਤੇ ਹੀ ਬਣਾਈ ਸੀ, ਕਿਉਂਕਿ ਸਵੇਰ ਦੀ ਜਿਵੇਂ ਤੁਸੀਂ ਦੇਖ ਸਕਦੇ ਵੀ ਸਵੇਰ ਵਾਲੇ ਵੀ ਜਿਹੜੀ ਸਵੇਰ ਦੀ ਵੀਡੀਓ ਆ ਉਹਦੇ ਵਿੱਚ ਵੀ ਇੱਦਾਂ ਦੀ ਸੀ ਬੱਦਲਵਾਈ, ਅਤੇ ਜਿਹੜੀ ਹੁਣ ਇਹ ਸ਼ਾਮ ਨੂੰ ਬਣਾਈ ਆ ਅਤੇ ਇਹਦੇ ਵਿੱਚ ਵੀ ਇੱਦਾਂ ਹੀ ਆ ਬੱਦਲਵਾਈ। ਅੱਜ ਸਾਰਾ ਦਿਨ ਬਸ ਇੱਦਾਂ ਦਾ ਹੀ ਰਿਹਾ ਇਹ ਮੌਸਮ, ਕਿਉਂਕਿ ਜੀ ਸਵੇਰ ਦੇ ਚਾਲ ਚੱਲਣ ਜੇ ਕੁਛ ਮੌਸਮ ਦੇ ਠੀਕ ਨਹੀਂ ਸੀ। ਇਹ ਸੀਗਾ ਵੀ ਕੁਛ ਨਾ ਕੁਛ ਤਾਂ ਗੜਬੜੀ ਕਰੂਗਾ ਹੀ। ਹੁਣ ਤਾਂ ਜੀ ਚਲੋ ਨਾ ਪਵੇ ਤਾਂ ਵਧੀਆ, ਕਿਉਂਕਿ ਜੀ ਜੀਰੀਆਂ ਵੀ ਪੱਕ ਚੁੱਕੀਆਂ ਨੇ ਵਿੱਚ ਵਿੱਚ ਤਾਂ। ਜਿਵੇਂ ਚਲੋ ਇਹ ਹੋ ਜਾਂਦਾ ਵੀ ਕਈ ਜਿਵੇਂ ਅਲੱਗ ਅਲੱਗ ਲੋਕ ਫਸਲਾਂ ਲੈਂਦੇ ਨੇ ਉਹਨਾਂ ਮੁਤਾਬਕ ਹੈ ਨਾ, ਵੀ ਚਲੋ ਹੁਣ ਇਹ ਆ। ਬਾਕੀ ਜੀ ਇਹ ਆ ਵੀ ਜਿਵੇਂ ਹੁਣ ਆਪਾਂ ਸਰਦੀਆਂ ਵਾਲੀਆਂ ਵੀ ਸਬਜ਼ੀਆਂ ਭਾਜੀਆਂ, ਚਲੋ ਇਹ ਆ ਵੀ ਜ਼ਿਆਦਾ ਨਹੀਂ ਤਾਂ ਅਗਲਾ ਹਰ ਕੋਈ ਆਪਦੇ ਆਪਦੇ ਘਰ ਜੋਗੀ ਤਾਂ ਹਰ ਕੋਈ ਬੀਜਦਾ ਕਰਦਾ ਹੀ ਆ ਹੈ ਨਾ। ਵੀ ਕੁਛ ਕੁਛ ਚੀਜ਼ਾਂ ਦੇ ਹੈਗੇ ਨੇ ਨੁਕਸਾਨ ਜਿਹੜੇ ਮੀਂਹ ਨਾਲ ਨੇ, ਪਰ ਜੀ ਕਹਿੰਦੇ ਹੁੰਦੇ ਨੇ ਵੀ ਉਹਦੇ ਅੱਗੇ ਕਿਹਦਾ ਜ਼ੋਰ ਚੱਲਦਾ ਏ, ਵੀ ਉਹਨੇ ਤਾਂ ਉਹੀ ਕਰਨਾ ਜੋ ਉਹਦੀ ਮਰਜ਼ੀ ਆ ਹੈ ਨਾ, ਉਹਨੂੰ ਕੋਈ ਨਹੀਂ ਰੋਕ ਸਕਦਾ, ਉਹਨਾਂ ਨੂੰ ਰੋਕਣ ਵਾਲਾ ਕੋਈ ਨਹੀਂ ਹੈਗਾ ਜੀ। ਕਹਿੰਦੇ ਹੁੰਦੇ ਨੇ ਵੀ ਜੋ ਦਾਤੇ ਦੀ ਇੱਛਾ ਏ, ਜੋ ਹੈ ਨਾ ਰੱਬ ਨੇ ਕਰਨਾ ਏ ਜੀ, ਉਹਨਾਂ ਨੇ ਆਪਦੀ ਮਰਜ਼ੀ ਮੁਤਾਬਕ ਕਰਨਾ। ਚਲੋ ਜੋ ਵੀ ਹੈ ਨਾ ਪਰਮਾਤਮਾ ਨੂੰ ਸਹੀ ਲੱਗਦਾ ਉਹਨੇ ਤਾਂ ਉਹੀ ਕਰਨਾ ਹੈ ਨਾ। ਉਹਨਾਂ ਗੱਲਾਂ 'ਚ ਆਪਾਂ ਨੂੰ ਕੁਛ ਨੂੰ ਸਹੀ ਲੱਗਦਾ, ਕੁਛ ਨੂੰ ਬੁਰਾ ਲੱਗਦਾ ਜੀ। ਚਲੋ ਜਿਵੇਂ ਆ ਜੀ ਮਰਜ਼ੀ ਆ ਉਸ ਦਾਤੇ ਦੀ, ਕੀ ਕਰ ਸਕਦੇ ਹੈ ਨਾ। ਅੱਜ ਜੀ ਅਸੀਂ ਦਸਵੀਂ 'ਤੇ ਵੀ ਨਹੀਂ ਸੀ, ਕਿਉਂਕਿ ਇਹਦੇ ਪਾਪਾ ਫਤਿਹ ਦੇ ਡਿਊਟੀ 'ਤੇ ਗਏ ਹੋਏ ਸੀਗੇ। ਫਿਰ ਉਹਨਾਂ ਨੂੰ ਇਹ ਸੀਗਾ ਵੀ ਚਲੋ ਆ ਕੇ ਉੱਥੋਂ ਵੀ ਫਿਰ ਮੱਥਾ ਟੇਕ ਦਾਂਗੇ ਹੈ ਨਾ। ਪਰ ਜੀ ਉੱਥੋਂ ਆਉਂਦਿਆਂ ਨੂੰ ਸਾਡੀ ਝੋਟੀ ਨੂੰ ਪਤਾ ਨਹੀਂ ਕੀ ਕੋਈ ਇਨਫੈਕਸ਼ਨ ਜਿਹੀ ਹੋ ਗਈ ਸੀ, ਜਿਵੇਂ ਧੱਫੜ ਹੋ ਜਾਂਦੇ ਨੇ ਨਾ ਆਪਣੇ, ਜਿਵੇਂ ਹੋ ਜਾਂਦੇ ਨੇ ਬਾਡੀ 'ਤੇ ਕਈ ਵਾਰੀ, ਉੱਦਾਂ ਉਹਦੇ ਹੋ ਗਏ। ਸਾਨੂੰ ਕੁਛ ਨਹੀਂ ਸਮਝ ਲੱਗੀ ਹੈਗੀ ਵੀ ਕਿਸ ਚੀਜ਼ ਤੋਂ ਹੋਏ ਨੇ, ਕਿਸ ਤੋਂ ਨਹੀਂ। ਬਸ ਜੀ ਫਿਰ ਉਹਦੀ ਦਵਾਈ ਵਗੈਰਾ ਲਿਆ ਕੇ ਉਹਦੇ ਇੰਜੈਕਸ਼ਨ ਵਗੈਰਾ ਲਗਾਉਣ ਲੱਗ ਗਏ। ਅੱਜ ਸਾਡਾ ਮੱਥਾ ਉੱਥੇ ਜਾਣ ਤੋਂ ਰਹਿ ਗਏ ਸੀ ਅਸੀਂ ਜਾਣ ਤੋਂ। ਫਿਰ ਇਹ ਸੀਗਾ ਵੀ ਚਲ ਘਰੇ ਹੀ ਟੇਕ ਲਾਂਗੇ। ਇੱਥੇ ਜੀ ਸਾਡੀ ਹੋ ਰਹੀ ਸੀ ਬਰਗਰ ਪਾਰਟੀ, ਕਿਉਂਕਿ ਜੀ ਆਪਣੇ ਨਾ ਪਿੰਡ ਦਾ ਹੀ ਕੋਈ ਬਣਾਉਣ ਲੱਗਿਆ ਏ। ਅਤੇ ਫਿਰ ਸਾਨੂੰ ਇਹ ਹੋ ਗਿਆ, ਇਹਦੇ ਪਾਪਾ ਕਹਿੰਦੇ ਸੀ, ਕਹਿੰਦੇ ਵੀ ਚਲ ਖਾ ਕੇ ਦੇਖਦੇ ਹਾਂ ਕਿੱਦਾਂ ਦੇ ਨੇ, ਪਰ ਜੀ ਬਹੁਤ ਟੇਸਟੀ ਨੇ, ਕਿਉਂਕਿ ਉਹਨਾਂ ਨੇ ਪਹਿਲਾਂ ਵੀ ਇੱਦਾਂ ਦੇ ਮਤਲਬ ਕੰਮ ਕਾਰ ਕੀਤੇ ਹੋਏ ਨੇ। ਚਲੋ ਜਿਨ੍ਹਾਂ ਨੇ ਪਹਿਲਾਂ ਇਹ ਕੰਮ ਸਿੱਖੇ ਹੋਏ ਨੇ ਜੀ, ਉਹਨਾਂ ਲਈ ਤਾਂ ਵਧੀਆ ਗੱਲ ਆ ਹੈ ਨਾ, ਵੀ ਉਹਨਾਂ ਦੀ ਤਾਂ ਚੀਜ਼ ਬਣਾਈ ਹੋਈ ਟੇਸਟੀ ਹੁੰਦੀ ਹੈ ਜੀ, ਉਹਨਾਂ ਬਹੁਤ ਟੇਸਟੀ, ਜਾਣੀ ਸਾਨੂੰ ਬਹੁਤ ਵਧੀਆ ਲੱਗੇ। ਬਾਕੀ ਜੀ ਚਲੋ ਜਦ ਕਹਿੰਦੇ ਹੁੰਦੇ ਨੇ ਬੈਠੇ ਬਿਠਾਏ ਨੂੰ ਕੋਈ ਚੀਜ਼ ਮਿਲ ਜਾਵੇ ਫਿਰ ਸਵਾਦ ਹੀ ਹੁੰਦੀ ਆ ਹੈ ਨਾ। ਨਹੀਂ ਜੀ ਚਲੋ ਉਹਨਾਂ ਨੇ ਕੰਮ ਕਾਰ ਕਰਦੇ ਕਰਕੇ ਨਾ ਵਧੀਆ ਸੀਗੇ, ਨੂਡਲਸ ਵਾਲੇ ਬਰਗਰ ਬਣਾਏ ਹੋਏ ਸੀਗੇ, ਬਹੁਤ ਸਵਾਦ ਸੀਗੇ। ਪਰ ਮੈਂ ਤਾਂ ਡਬਲ ਸੌਸ ਪਾ ਕੇ ਖਾਧੇ, ਕਿਉਂਕਿ ਕੱਲ੍ਹ ਜਿਹੜੇ ਪਕੌੜੇ ਆਏ ਹੋਏ ਸੀ ਨਾ, ਉਹਨਾਂ ਦੇ ਵਿੱਚੋਂ ਸੌਸ ਪਈ ਸੀਗੀ। ਉਹ ਮੈਂ ਵੈਸੇ ਹੀ ਮੰਮੀ ਨੂੰ ਕਹਿ ਰਹੀ ਸੀ, ਮੈਂ ਕਿਹਾ ਮੰਮੀ ਚੱਲ ਇਹ ਵੀ ਸੌਸ ਰੱਖ ਲਓ, ਮੈਂ ਕਿਹਾ ਵੀ ਇਹ ਬਹੁਤ ਟੇਸਟੀ ਬਣਾਈ ਹੋਈ ਆ ਉਹਨਾਂ ਦੀ, ਮੈਂ ਕਿਹਾ ਵੈਸੇ ਮੇਲਿਆਂ 'ਤੇ ਇੱਦਾਂ ਦੀ ਹੁੰਦੀ ਨਹੀਂ ਹੈਗੀ। ਫਿਰ ਉਹ ਅੱਜ ਬਰਗਰ 'ਤੇ ਜ਼ਿਆਦਾ ਆ ਗਈ ਗੀ, ਫਿਰ ਉੱਪਰ 'ਚ ਹੀ ਪਾ ਪਾ ਕੇ ਬਹੁਤ ਮਜ਼ੇ ਨਾਲ ਖਾਧੇ, ਕਿਉਂਕਿ ਅੱਜ ਬਸ ਰੋਟੀ ਪਾਣੀ ਬਣਾ ਲਿਆ ਸੀਗਾ, ਫਿਰ ਰੋਟੀ ਵੀ ਘੱਟ ਬਣਾਈ ਸੀਗੀ, ਤਾਂ ਕਰਕੇ ਵੀ ਭੁੱਖ ਘੱਟ ਲੱਗੂਗੀ। ਇਹ ਜੀ ਜਿਹੜੀ ਕੱਲ੍ਹ ਤੁਹਾਨੂੰ ਦਿਖਾਉਂਦੇ ਸੀਗੇ ਫੋਟੋ ਹੈ ਨਾ, ਇਹ ਉਹ ਵਾਲੀ ਆ। ਅਤੇ ਕੁਛ ਇਹ ਸੀਗਾ ਵੀ ਅੱਜ ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਹੈ ਨਾ ਵੀ ਮੱਥੇ ਦਾ, ਫਿਰ ਉਹਦੇ ਇੰਜੈਕਸ਼ਨ ਵਗੈਰਾ ਲਾਉਂਦੇ ਨੂੰ ਵੀ ਟੀਕੇ ਟੂਕੇ ਜਿਹੇ ਲਾਉਂਦੇ, ਦਵਾਈ ਦਿੰਦੇ, ਤਾਂ ਕਰਕੇ ਟਾਈਮ ਜ਼ਿਆਦਾ ਹੋ ਗਿਆ ਸੀਗਾ। ਫਿਰ ਲੇਟ ਹੋਣ ਕਰਕੇ, ਕਿਉਂਕਿ ਜੀ ਸਾਨੂੰ ਥੋੜ੍ਹਾ ਜਿਹਾ ਜ਼ਿਆਦਾ ਦੂਰ ਜਾਣਾ ਪੈਂਦਾ ਹੈ, ਫਿਰ ਅਸੀਂ ਮੱਥਾ ਘਰ ਟੇਕ ਲਿਆ ਸੀ, ਕਿਉਂਕਿ ਜੀ ਅਸੀਂ ਇਹ ਹੋ ਜਾਂਦਾ ਵੀ ਘਰੇ ਉਹਨਾਂ ਦੇ ਨਾਂ ਦੇ ਚਿਰਾਗ ਬਣਾ ਕੇ ਨਾ ਹੋਮ ਦੇ ਲੈਂਦੇ ਹੁੰਦੇ ਹਾਂ, ਕਿਉਂਕਿ ਜੀ ਇੱਥੇ ਅਸੀਂ ਮਤਲਬ ਇਹ ਰੂਮ ਦੇ ਵਿੱਚ ਨਾ ਅਸੀਂ ਜੁੱਤੀ ਵਗੈਰਾ ਨਹੀਂ ਲੈ ਕੇ ਜਾਂਦੇ ਹੈਗੇ, ਬਸ ਜੋਤ ਧੂਫ ਕਰ ਦਿੰਦੇ ਹਾਂ, ਪਾਠ ਪੂਜਾ ਜਿਹਨਾਂ ਨੇ ਕਿਸੇ ਨੇ ਕਰਨਾ ਹੈ ਨਾ ਵੀ ਇੱਥੇ ਬੈਠ ਕੇ ਕਰ ਦਿੰਦੇ ਹਾਂ। ਫਿਰ ਉਹਦੇ ਕਰਕੇ ਹੀ ਸਾਨੂੰ ਇਹ ਹੋ ਜਾਂਦਾ ਹੁੰਦਾ ਵੀ ਫਿਰ ਅਸੀਂ ਇਸੇ ਕਮਰੇ ਦੇ ਵਿੱਚ ਹੀ ਅਸੀਂ ਬਾਬੇ ਸ਼ਹੀਦਾਂ ਦੇ ਨਾਂ ਦਾ ਮੱਥਾ ਟੇਕ ਲੈਂਦੇ ਹੁੰਦੇ ਹਾਂ। ਬਾਕੀ ਜੀ ਚਲੋ ਜੋ ਹੈ ਨਾ ਕਿਸੇ ਨੂੰ ਸਹੀ ਕਿਸੇ ਨੂੰ ਗਲਤ, ਇਹ ਤਾਂ ਨਹੀਂ ਜਾਂ ਸਮਝ ਸਕਦੇ, ਪਰ ਸਾਨੂੰ ਇਹ ਹੋ ਜਾਂਦਾ ਵੀ ਚਲੋ ਇੱਥੇ ਕੋਈ ਨਹੀਂ ਜੁੱਤੀ ਜੋੜਾ ਲੈ ਕੇ ਜਾਂਦਾ ਹੈਗਾ, ਵੀ ਪਾਠ ਪੂਜਾ ਹੀ ਕਰਦੇ ਹਾਂ ਜਿਨ੍ਹਾਂ ਨੇ ਜਾਂ ਬੈਠਣਾ ਕਰਨਾ ਆਪਦਾ ਹੈ ਨਾ। ਅਤੇ ਇਹ ਉਹ ਫੋਟੋ ਦੇ ਵਿੱਚ ਜਿਹੜੀਆਂ ਬਣੀਆਂ ਹੋਈਆਂ ਨੇ, ਜਿੱਥੇ ਜਿਹੜੇ ਜਿਹੜੇ ਪਾਤਸ਼ਾਹ ਗੁਰੂ ਪਾਤਸ਼ਾਹ ਇਹਨਾਂ ਕੋਲ ਆ ਕੇ ਗਏ ਹੋਏ ਨੇ, ਉਹਦੇ ਵਿੱਚ ਮਤਲਬ ਸਾਰਾ ਉਹਨਾਂ ਨੇ ਵੇਰਵਾ ਦਿੱਤਾ ਹੋਇਆ ਹੈ ਵੀ ਉਹ ਫੋਟੋ ਦੇ ਵਿੱਚ ਸਾਰਾ ਕੁਛ ਕੀਤਾ ਸੀ। ਅਤੇ ਜਦ ਨੂੰ ਦਾਲ ਨੂੰ ਤੜਕਾ ਰਹਿੰਦਾ ਸੀ, ਕਿਉਂਕਿ ਆਪਾਂ ਤਾਂ ਬਰਗਰ ਖਾਂਦੇ ਰਹਿ ਗਏ ਸੀਗੇ। ਨਾਲੇ ਫਤਿਹ ਦੇ ਪਾਪਾ ਉਹਨਾਂ ਨੇ ਹੀ ਮੱਥਾ ਟੇਕਿਆ ਸੀ, ਕਿਉਂਕਿ ਸਾਡੇ ਉਹ ਟੇਕ ਦਿੰਦੇ ਨੇ। ਫਿਰ ਇੱਥੇ ਮੰਮੀ ਲੱਗੇ ਸੀ ਪ੍ਰਸ਼ਾਦ ਦੇਣ, ਉਹ ਚਲੇ ਗਏ ਸੀਗੇ ਫਿਰ ਅੱਜ ਚਹਿਲ ਮੱਥਾ ਟੇਕਣ, ਕਿਉਂਕਿ ਜੀ ਉੱਥੇ ਦਸਵੀਂ ਭਰਦੀ ਆ, ਤਾਂ ਕਰਕੇ। ਇੱਥੇ ਸਾਰਿਆਂ ਨੇ ਰੋਟੀ ਖਾ ਲਈ ਸੀ, ਮੈਂ ਰਹਿੰਦੀ ਸੀ, ਕਿਉਂਕਿ ਜੀ ਮੈਂ ਬਰਗਰ ਖਾਧਾ ਕਰਕੇ ਮੈਨੂੰ ਨਾ ਥੋੜ੍ਹੀ ਭੁੱਖ ਘੱਟ ਸੀ। ਪਰ ਮੈਨੂੰ ਥੋੜ੍ਹਾ ਜਿਹਾ ਮੈਂ ਨਾ ਵੈਸੇ ਵੀ ਜੇ ਭੁੱਖ ਹੋਵੇ ਵੀ ਮੈਂ ਥੋੜ੍ਹਾ ਜਿਹਾ ਅਵਾਇਡ ਕਰ ਜਾਂਦੀ ਹੁੰਦੀ ਇਹ ਚੀਜ਼ ਨੂੰ ਵੀ ਨਹੀਂ ਲੈਣੀ ਹੈ ਨਾ। ਪਰ ਮੈਨੂੰ ਇੱਥੇ ਇਹ ਸੀ, ਮੈਂ ਕਿਹਾ ਵੀ ਚੱਲ ਦਾਲ ਪਤਲੀ ਬਣੀ ਹੋਈ ਸੀ, ਵੀ ਚਲੋ ਵਿੱਚ ਐਂ ਕਰਦੀ ਹਾਂ ਅੱਧੀ ਕੁ ਰੋਟੀ ਨਾ ਚੂਰ ਲੈਂਦੀ ਹਾਂ, ਵੀ ਉਹਦੇ ਨਾਲ ਚਲੋ ਨਾਲੇ ਥੋੜ੍ਹੀ ਜਿਹੀ ਦਾਲ ਖਾਧੀ ਜਾਊ ਅਤੇ ਨਾਲੇ ਰਾਤ ਨੂੰ ਫਿਰ ਨੀਂਦ ਵਧੀਆ ਆ ਜਾਊਗੀ।
ਵੀ ਫਿਰ ਬਸ ਮੈਨੂੰ ਇੰਨਾ ਕੁ ਚਲੋ ਇਹ ਸੀਗਾ, ਮੈਂ ਕਿਹਾ ਵੀ ਚਲ ਫਿਰ ਮੈਂ ਰੋਟੀ ਖਾ ਕੇ ਵੀ ਫਿਰ ਦੇਖਦੇ ਹਾਂ ਜੀ ਕੁਛ। ਹੁਣ ਇਹ ਆ ਵੀ ਫਤਿਹ ਦੇ ਐਗਜ਼ਾਮ ਵੀ ਸ਼ੁਰੂ ਹੋ ਰਹੇ ਨੇ, ਵੀ ਫਿਰ ਉਹਦੀ ਵੀ ਤਿਆਰੀ ਕਰਨੀ। ਜਦ ਨੂੰ ਮੈਨੂੰ ਇਹ ਸੀ, ਮੈਂ ਕਿਹਾ ਚੱਲ ਰੋਟੀ ਖਾ ਕੇ ਫਿਰ ਦੇਖਦੀ ਹਾਂ ਕਿਚਨ ਦੇ ਜਿਹੜੇ ਕੰਮ ਰਹਿੰਦੇ ਨੇ, ਫਿਰ ਉਹ ਸਮੇਟ ਆਈਏ ਆਪਾਂ। ਫਤਿਹ ਅਤੇ ਉਹਦੇ ਪਾਪਾ ਨਹੀਂ ਸੀ ਸ਼ਾਇਦ, ਪਤਾ ਨਹੀਂ ਆ ਗਏ ਸੀ ਜੀ, ਪਤਾ ਨਹੀਂ ਆਏ ਨਹੀਂ ਸੀ, ਉਹ ਪਤਾ ਨਹੀਂ ਕਿੱਥੇ ਸੀਗੇ, ਮੇਰੇ ਵੀ ਨਹੀਂ ਕੁਛ ਮਾਇੰਡ 'ਚ ਆ ਰਿਹਾ ਹੈਗਾ ਵੀ ਕਿੱਥੇ। ਜਿਹੜੀ ਮੰਮੀ ਉਹਨਾਂ ਨੇ ਰੋਟੀ ਖਾ ਲਈ ਸੀ, ਮੰਮੀ ਨੇ ਵੀ ਖਾ ਲਈ ਸੀ, ਡੈਡ ਜੀ ਨੇ ਵੀ ਖਾ ਲਈ ਸੀ ਰੋਟੀ। ਅਤੇ ਮੈਂ ਹੀ ਨੂੰ ਇਹ ਸੀ ਵੀ ਚੱਲ ਮੈਂ ਵੀ ਖਾ ਕੇ ਉਹ ਉੱਥੇ ਕਿ ਜਿਵੇਂ ਤੁਹਾਨੂੰ ਮੈਂ ਦੱਸਿਆ ਸੀ ਨਾ ਵੀ ਉਹਨਾਂ ਨੇ ਚਹਿਲ ਜਾਣਾ ਸੀ, ਪਰ ਉੱਥੇ ਇਹ ਸੀਗਾ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਨਾ ਲੇਟ ਹੋ ਗਏ ਸੀ ਜ਼ਿਆਦਾ। ਕਹਿੰਦੇ ਵੀ ਅਸੀਂ ਨਾ ਮੱਥਾ ਟੇਕ ਕੇ ਵੀ ਜਦੇ ਵਾਪਸੀ ਕਰ ਲੈਣੀ ਆ, ਵੀ ਮਤਲਬ ਜ਼ਿਆਦਾ ਦੇਰ ਉੱਥੇ ਰੁਕਦੇ ਨਹੀਂ ਹੈਗੇ। ਉਸ ਤੋਂ ਬਾਅਦ ਆਪਾਂ ਜਿਵੇਂ ਕਿਚਨ ਦੇ ਕੰਮ ਕਾਰ ਕਰਨ ਵਾਲੇ ਸੀ, ਫਿਰ ਉਹ ਕਰੇ। ਬਸ ਜੀ ਇੱਥੇ ਇੱਕ ਹੋਰ ਫਰਜ਼ ਸੀ ਜਿਹੜਾ ਨਿਭਾਉਣਾ ਸੀ ਹਜੇ, ਉਹ ਮੇਰੀ ਡਿਊਟੀ, ਇਹ ਮੇਰੀ ਹਜੇ ਡਿਊਟੀ ਰਹਿੰਦੀ ਸੀ। ਸਾਰਿਆਂ ਦੀਆਂ ਡਿਊਟੀਆਂ ਖਤਮ ਹੋ ਗਈਆਂ ਸੀ, ਫਤਿਹ ਦੇ ਪਾਪਾ ਸੌਂ ਚੁੱਕੇ ਸੀਗੇ ਇੱਥੇ। ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਵੀ ਫਤਿਹ ਦਾ ਪੇਪਰ ਸ਼ੁਰੂ ਨੇ, ਬਸ ਜੀ ਉਹਨੇ ਆਪਣੀ ਪੇਪਰ ਦੀ ਰਿਵੀਜ਼ਨ ਵਗੈਰਾ ਕੀਤੀ ਹੋਈ ਸੀ। ਮੈਂ ਉਹਦੇ ਤੋਂ ਕੁਐਸਚਨ ਆਨਸਰ ਜੋ ਵੀ ਮਤਲਬ ਉਹਦਾ, ਬਸ ਜੀ ਮੈਂ ਇੱਥੇ ਉਹ ਤੋਂ ਸੁਣਨ ਲੱਗੀ ਸੀ। ਮੈਂ ਕਿਹਾ ਵੀ ਲਿਆ ਚੱਲ ਮੈਨੂੰ ਵੀ ਕੁਐਸਚਨ ਆਨਸਰ ਵਗੈਰਾ ਜਿਹੜਾ ਵੀ ਉਹਦਾ ਹੋਮਵਰਕ ਸੀ, ਮੈਂ ਕਿਹਾ ਵੀ ਲੈ ਚੱਲ ਤੂੰ ਮੈਨੂੰ ਸੁਣਾ ਵੀ ਮੈਂ ਸੁਣਦੀ ਹਾਂ। ਇੱਕ ਔਰਤ ਦੇ ਜੀ ਬਹੁਤ ਸਾਰੇ ਫਰਜ਼ ਹੋ ਜਾਂਦੇ ਨੇ ਜਿਹੜੇ ਉਹਨੇ ਜ਼ਿੰਦਗੀ ਦੇ ਵਿੱਚ ਹਰ ਦਿਨ ਦੇ ਵਿੱਚ ਹਰ ਪਲ ਦੇ ਵਿੱਚ ਨਿਭਾਉਣੇ ਹੁੰਦੇ ਨੇ, ਹੈ ਨਾ। ਹੁਣ ਸਾਰੇ ਆਪਦੇ ਆਪਦਾ ਆਰਾਮ ਨਾਲ ਸੁੱਤੇ ਪਏ ਸੀ। ਚਲੋ ਇਹ ਆ ਜੀ ਉਹਦੇ ਐਗਜ਼ਾਮ ਨੇ, ਉਹਦੀ ਡਿਊਟੀ ਆ, ਹੈ ਨਾ, ਉਹਨੇ ਆਪਦੀ ਪੇਪਰਾਂ ਦੀ ਤਿਆਰੀ ਕਰਨੀ ਉਹ ਕਰਨੀ ਹੈ ਨਾ। ਪਰ ਮੇਰੀ ਇੱਕ ਮਾਂ ਦਾ ਫਰਜ਼ ਹੈ ਨਾ ਵੀ ਮੇਰੇ ਮੇਰੇ ਵੱਲੋਂ ਇਹ ਸੀਗਾ ਵੀ ਜੋ ਇੱਕ ਮਾਂ ਦਾ ਫਰਜ਼ ਹੈ ਮੈਂ ਉਹ ਨਿਭਾ ਰਹੀ ਸੀ ਬੈਠੀ, ਹੈ ਨਾ। ਕਈ ਵਾਰੀ ਇੱਦਾਂ ਹੀ ਹੋ ਜਾਂਦਾ ਹੈ ਨਾ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਬੰਦਾ ਆਪਣੀ ਜ਼ਿੰਦਗੀ ਦੇ ਕਿੰਨੀਆਂ ਡਿਊਟੀਆਂ, ਕਿੰਨੇ ਫਰਜ਼ ਨਿਭਾਉਂਦਾ ਨਿਭਾਉਂਦਾ ਹੈ ਨਾ, ਉਹ ਡਿਊਟੀਆਂ ਨੂੰ ਪੂਰੀਆਂ ਕਰਦਾ ਹੈ ਅਤੇ ਅਗਲੇ ਦਿਨ ਤੋਂ, ਨੈਕਸਟ ਡੇ ਤੋਂ ਫਿਰ ਉਹ ਡਿਊਟੀਆਂ ਸ਼ੁਰੂ ਹੋ ਜਾਂਦੀਆਂ ਨੇ। ਵੀ ਇਨਸਾਨ ਆਪਦੀ ਜ਼ਿੰਦਗੀ ਦੇ ਕਿੰਨੇ ਸਾਲ, ਕਿੰਨੇ ਦਿਨ ਹੈ ਨਾ ਇੱਦਾਂ ਹੀ ਬਸ ਉਹਦੀ ਡਿਊਟੀਆਂ ਸ਼ੁਰੂ ਖਤਮ, ਡਿਊਟੀਆਂ ਸ਼ੁਰੂ ਖਤਮ ਹੈ ਨਾ ਕਰਦੇ ਕਰਦੇ ਦੀ ਉਮਰ ਲੰਘ ਜਾਂਦੀ, ਉਹਨੂੰ ਖੁਦ ਨੂੰ ਪਤਾ ਨਹੀਂ ਲੱਗਦਾ ਹੈਗਾ। ਪਰ ਫਿਰ ਵੀ ਚਲੋ ਇਹ ਸ਼ੁਕਰ ਮਨਾਉਂਦੇ ਹਾਂ ਜੀ ਹੈ ਨਾ ਵੀ ਅਗਰ ਉਹਨਾਂ ਚੀਜ਼ਾਂ ਦੀ ਕਦਰ ਪੈ ਜਾਂਦੀ ਆ, ਹੈ ਨਾ। ਪਰ ਬਹੁਤ ਔਰਤਾਂ ਇੱਦਾਂ ਦੀਆਂ ਨੇ ਜਿਨ੍ਹਾਂ ਦੀ ਉਹਨਾਂ ਚੀਜ਼ਾਂ ਦੀ ਕਦਰ ਨਹੀਂ ਪੈਂਦੀ ਸਾਰੀ ਉਮਰ, ਹੈ ਨਾ, ਉਹ ਚੀਜ਼ਾਂ ਲਈ ਬਹੁਤ ਦੁੱਖ ਲੱਗਦਾ ਏ। ਚਲੋ ਜੀ, ਪਰਮਾਤਮਾ ਨੇ ਬਹੁਤ ਸੋਹਣੀ ਜ਼ਿੰਦਗੀ ਦਿੱਤੀ ਆ, ਬਹੁਤ ਵਧੀਆ ਖੁਸ਼ ਰੱਖਿਆ ਏ, ਉਸ ਪਰਮਾਤਮਾ ਦੇ ਸ਼ੁਕਰਗੁਜ਼ਾਰ ਹਾਂ ਇਸ ਜ਼ਿੰਦਗੀ ਲਈ। ਬਸ ਜੀ ਹੁਣ ਆਪਾਂ ਕਰਦੇ ਹਾਂ blog the and. Okay, bye, take care.